ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਆਏ ਸੀ ਮੇਲੇ। ਇੱਧਰਲੀ ਸਾਈਡ ਮਿਲਦੀ ਹੈ ਟਿਕਟ ਤੇ ਇੱਧਰ ਹੁੰਦੀ ਹੈ ਆਪਣੀ ਐਂਟਰੀ ਮੇਲੇ ਦੇ ਅੰਦਰ। ਹੁਣ ਆਪਾਂ ਮੇਲੇ ਦੇ ਅੰਦਰ ਚੱਲਦੇ ਹਾਂ। ਇੱਥੇ ਵੜਨ ਸਾਰ ਹੀ ਇੱਕ ਪਾਸੇ ਭੂਤ ਬੰਗਲਾ ਹੈ ਤੇ ਦੂਜੇ ਪਾਸੇ ਭਾਂਡੇ ਆ ਤੇ ਫਰਨੀਚਰ, ਠੀਕ ਹੈ। ਇੱਧਰ ਭਾਂਡੇ ਰੱਖੇ ਹੋਏ ਆ, ਅੱਗੇ ਜਾ ਕੇ ਸੈਲਫੀ ਸਟੈਂਡ ਵੀ ਸੀਗਾ। ਹੁਣ ਆਪਾਂ ਆ ਗਏ ਮੇਲੇ ਦੇ ਅੰਦਰ। ਇੱਥੇ ਰਸ਼ ਬਹੁਤ ਘੱਟ ਸੀਗਾ ਤੇ ਪਤਾ ਨਹੀਂ ਅਸੀਂ ਜਲਦੀ ਚਲੇ ਗਏ ਸੀ ਤਾਂ ਕਰਕੇ, ਵੈਸੇ ਸ਼ਾਮ ਨੂੰ ਹੀ ਜ਼ਿਆਦਾ ਹੁੰਦਾ ਏ। ਫਿਰ ਵੀ ਅਸੀਂ 5:30 ਗਏ ਸੀਗੇ ਤੇ ਬੱਚੇ ਕਹਿ ਰਹੇ ਸਾਨੂੰ ਮੇਲਾ ਮੇਲਾ ਲੱਗ ਨਹੀਂ ਰਿਹਾ ਹੈਗਾ, ਕੀ ਕਰੀਏ, ਕੀ ਕਰੀਏ। ਤੇ ਆਹ ਰਿੰਗ ਵਾਲੀ ਗੇਮ ਲੈ ਲਈ ਇਹਨਾਂ ਨੇ, ਕਹਿੰਦੇ ਅਸੀਂ ਖੇਲਣੀ ਆ। ਤੇ ਇਹਦੇ ਵਿੱਚ ਵੀ ਇਹਨਾਂ ਨੂੰ ਇੱਕ ਬਿਸਕੁਟ ਦਾ ਪੈਕਟ ਹੀ ਨਿਕਲਿਆ ਸੀਗਾ, ਹੋਰ ਕੁਝ ਨਹੀਂ ਮਿਲਿਆ ਹੈਗਾ। ਸਾਰਿਆਂ ਨੇ ਵਾਰ-ਵਾਰ ਟਰਾਈ ਕੀਤਾ ਤੇ ਫਤਿਹ ਪੂਰਾ ਖੁਸ਼ ਹੋ ਗਿਆ ਸੀਗਾ ਲੈ ਕੇ ਕਿ ਮੈਨੂੰ ਬਿਸਕੁਟ ਮਿਲ ਗਏ। ਰਿੰਗ ਉਹ ਤੋਂ ਪੈ ਨਹੀਂ ਰਹੀ ਸੀ ਕਿਉਂਕਿ ਉਹ ਛੋਟਾ ਏ ਹਜੇ, ਉੱਪਰ ਤੱਕ ਪਹੁੰਚਿਆ ਨਹੀਂ ਜਾਂਦਾ ਸੀ। ਫਿਰ ਆ ਬਾਲ ਵਾਲੀ ਗੇਮ 'ਚ ਹੀ ਸੀ, ਫਤਿਹ ਕਹਿੰਦਾ ਮੈਂ ਇਹ ਖੇਡਣੀ, ਮੈਂ ਚੱਲ ਤੂੰ ਇਹ ਖੇਡ ਲਾ ਨਾ। ਉਸ ਤੋਂ ਬਾਅਦ ਅਸੀਂ ਅੱਗੇ ਆ ਗਏ ਤੇ ਨਿਸ਼ਾਨੇ ਲਾਉਣ ਦੀ ਵਾਰੀ ਸੀਗੀ। ਇਹ ਵੀ ਸਾਰਿਆਂ ਨੇ ਟਰਾਈ ਕੀਤੇ। ਇੱਥੇ ਵੀ ਇਹਨਾਂ ਨੇ ਸਿਰਫ ਇੱਕ ਬਿਸਕੁਟ ਦਾ ਪੈਕਟ ਤੇ ਇੱਕ ਮਾਚਿਸ ਦੀ ਡੱਬੀ ਜਿੱਤੀ ਸੀਗੀ ਤੇ ਇੱਕ ਤਾਸ਼ ਵੀ ਮਿਲੀ ਸੀ, ਪਰ ਉਹ ਅਸੀਂ ਲਈ ਨਹੀਂ ਹੈਗੀ ਗੀ, ਵਾਪਸ ਕਰਤੀ ਸੀਗੀ। ਮਾਚਿਸ ਵੀ ਵਾਪਸ ਕਰਤੀ ਸੀ, ਬਿਸਕੁਟ ਫਤਿਹ ਨੇ ਲੈ ਲਏ ਸੀਗੇ ਤੇ ਉਹ ਕਹਿ ਰਿਹਾ ਸੀ ਕਿ ਮੇਰੇ ਕੋਲ ਤਾਂ ਦੋ ਦੋ ਪੈਕਟ ਹੋ ਜਾਣਗੇ। ਸਾਰਿਆਂ ਨੇ ਵਾਰ-ਵਾਰ ਟਰਾਈ ਕੀਤਾ ਨਿਸ਼ਾਨੇ ਲਾਉਣ ਨੂੰ ਤੇ ਆਹ ਦੇਖੋ, ਦੋ ਪੈਕਟ ਅਸੀਂ ਬਿਸਕੁਟਾਂ ਦੇ ਲੈ ਕੇ ਆ ਗਏ। ਫਤਿਹ ਪੂਰਾ ਖੁਸ਼ ਸੀਗਾ ਕਿ ਮੈਂ ਜਿੱਤਿਆ। ਉਸ ਤੋਂ ਬਾਅਦ ਅਸੀਂ ਅੱਗੇ ਚਲੇ ਗਏ ਮੇਲੇ ਦੇ। ਇੱਧਰ ਇੱਕ ਸਾਈਡ ਖਾਣ ਪੀਣ ਦਾ ਸਮਾਨ ਜਿਹਾ ਸੀਗਾ ਤੇ ਦੂਸਰੀ ਸਾਈਡ ਇਹ ਕਹਿੰਦੇ ਅਸੀਂ ਝੂਲੇ ਦੇਖਣੇ, ਝੂਲੇ ਲੈਣੇ ਆ। ਝੂਲੇ ਸੇਮ ਹੀ ਆ ਜਿਹੜੇ ਅੱਗੇ ਰੂਟੀਨ 'ਚ ਹੁੰਦੇ ਉਹੀ ਆ, ਕੋਈ ਚੇਂਜ ਨਹੀਂ ਹੈਗਾ ਗਾ। ਤੇ ਕਾਫੀ ਸਾਰੀਆਂ ਦੁਕਾਨਾਂ ਸੀਗੀਆਂ ਇੱਥੇ ਲੱਗੀਆਂ, ਸੂਟ ਵੀ ਸੀ, ਬੈੱਡ ਸ਼ੀਟ, ਜੋ ਮਰਜ਼ੀ ਲੈ ਲਓ, ਜੁੱਤੀਆਂ ਤੇ ਆ ਬੜੀਆਂ ਪਾਪੜ ਵੀ ਸੀਗੇ ਇੱਥੇ। ਤਕਰੀਬਨ ਸਾਰਾ ਸਮਾਨ ਹੀ ਸੀਗਾ, ਦੁਕਾਨਾਂ ਹੀ ਲੱਗੀਆਂ ਹੋਈਆਂ ਸੀ ਨੋਰਮਲ। ਤੇ ਆ ਜਿਵੇਂ ਕੁੜੀਆਂ ਲਈ ਕਾਫੀ ਸਮਾਨ ਸੀਗਾ, 30-30 ਰੁਪਏ ਦੀ ਸੇਲ ਲੱਗੀ ਹੋਈ ਸੀਗੀ ਹੈ ਨਾ ਇੱਥੇ। 20-30 ਰੁਪਏ ਦੇ ਕੋਈ ਚੀਜ਼ ਜਿਵੇਂ ਲੈਣੀ ਹੋਵੇ ਬੱਚਿਆਂ ਨੇ ਹੈ ਨਾ, ਉਹਨਾਂ ਵਾਸਤੇ। ਤੇ ਖਿਡੌਣੇ ਵੀ ਸੀਗੇ। ਤੇ ਉਸ ਤੋਂ ਬਾਅਦ ਅਸੀਂ ਫਤਿਹ ਨੂੰ ਕਹਿ ਰਹੇ ਸੀਗੇ ਕਿ ਤੂੰ ਬੋਟਿੰਗ ਕਰ ਲੈ, ਕਹਿੰਦਾ ਨਹੀਂ, ਮੈਂ ਇਹਦੇ 'ਚ ਨਹੀਂ ਕਰੂੰਗਾ, ਥੋੜ੍ਹਾ ਪਾਣੀ ਆ, ਕਹਿੰਦਾ ਇਹ ਮੈਂ ਝੂਟਾ ਲਊਂਗਾ। ਮੈਂ ਕਿਹਾ ਠੀਕ ਆ। ਫਿਰ ਅਸੀਂ ਇਹਨਾਂ ਨੂੰ ਝੂਟੇ ਦਵਾਏ ਤੇ ਪਹਿਲਾਂ ਫਤਿਹ ਰੋਣ ਲੱਗ ਗਿਆ ਬੈਠ ਕੇ, ਫਿਰ ਹੌਲੀ ਹੌਲੀ ਸੈੱਟ ਹੋ ਗਿਆ ਕਿਉਂਕਿ ਮੈਂ ਉਹਦੇ ਨਾਲ ਸੀਗਾ ਨਾ। ਤੇ ਫਿਰ ਇੱਧਰ ਕਹਿੰਦਾ ਮੈਂ ਜਾਣਾ, ਫਿਰ ਇੱਧਰ ਚਲੇ ਗਏ। ਫਿਰ ਉਸ ਤੋਂ ਬਾਅਦ ਕਹਿੰਦੇ, ਅਸੀਂ ਕਿਹਾ ਊਠ ਦਾ ਝੂਟਾ ਲੈ ਲਓ, ਕਹਿੰਦੇ ਨਹੀਂ, ਸਾਨੂੰ ਉਹ 'ਤੇ ਡਰ ਲੱਗਦਾ। ਮੈਂ ਫਿਰ ਕਿਹਾ ਵੀ ਆਪਾਂ ਬੋਟਿੰਗ ਕਰ ਲੈਂਦੇ ਹਾਂ, ਦੇਖ ਕਿੰਨੇ ਬੱਚੇ ਕਰ ਰਹੇ ਆ, ਫਤਿਹ ਤੂੰ ਇੱਥੇ ਲੈ ਲੈ, ਕਹਿੰਦਾ ਨਹੀਂ, ਮੈਂ ਇੱਥੇ ਨਹੀਂ ਲੈਣਾ ਹੈਗਾ, ਮੈਂ ਇੱਥੇ ਫਿਰ ਲੈਣਾ। ਉਹ ਸੇਮ ਜਿਹਾ ਝੂਲਾ ਸੀਗਾ, ਵਾਰ ਵਾਰ ਉਹਦੇ 'ਤੇ ਲਈ ਗਿਆ। ਇੱਕੋ ਜਿਹੇ ਦੋ ਝੂਲੇ ਆ, ਇੱਕ ਟ੍ਰੇਨ ਜਿਹੇ ਵਾਂਗੂ ਆ, ਇਹ ਜਿਵੇਂ ਨੀਚੇ ਘੁੰਮ ਰਿਹਾ, ਇੱਕ ਮਤਲਬ ਕਾਫੀ ਉੱਪਰੋਂ ਜਾ ਕੇ ਨੀਚੇ ਆਉਂਦਾ, ਬਸ ਹੈ ਸੇਮ ਹੀ ਆ। ਤੇ ਇੱਕ ਆਹ ਚੰਡੋਲ ਸੀਗੀ ਤੇ ਇਹਦੇ 'ਚ ਤਾਂ ਅਸੀਂ ਬੈਠੇ ਨਹੀਂ। ਫਿਰ ਊਠ ਦੀ ਵਾਰੀ ਆਈ ਤੇ ਮੈਂ ਕਹਿੰਦਾ ਮੈਂ ਬਹਿਣਾ ਵਾ, ਫਤਿਹ ਕਹਿੰਦਾ ਮੈਂ ਬਹਿਣਾ ਨਹੀਂ, ਪਰ ਮੈਂ ਕਹਿੰਦਾ ਮੈਂ ਇਕੱਲੇ ਨੇ ਨਹੀਂ ਬਹਿਣਾ ਗਾ। ਤੇ ਫਿਰ ਅਸੀਂ ਕਿਸੇ ਦੇ ਨਾਲ ਉਹਨੂੰ ਬਿਠਾ ਤਾ ਸੀਗਾ।
ਤੇ ਉਹਨਾਂ ਨੇ ਝੂਟੇ ਲਏ ਤੇ ਫਤਿਹ ਨੇ ਫੇਰ ਨਹੀਂ ਲਿਆ, ਕਹਿੰਦਾ ਮੈਨੂੰ ਮੇਲਾ ਵਧੀਆ ਨਹੀਂ ਲੱਗ ਰਿਹਾ, ਆਪਾਂ ਘਰੇ ਜਾਣਾ ਵਾ। ਤੇ ਉਸ ਤੋਂ ਬਾਅਦ ਦੇਖੋ ਕਿੰਨੀ ਸਾਰੀ ਰੌਣਕ ਹੋ ਚੱਲੀ ਸੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਕੱਪੜੇ ਵਗੈਰਾ ਵਾਧੂ ਪਏ ਸੀਗੇ ਨਾ, ਜਿਹਨੇ ਜੋ ਵੀ ਲੈਣਾ ਹੋਵੇ ਸਭ ਕੁਛ ਸੀਗਾ ਇੱਥੇ। ਤੇ ਇਹ ਹੈ ਜੀ ਆਪਣਾ ਬਠਿੰਡੇ ਦਾ ਮੇਲਾ। ਆਹ ਦੇਖੋ ਭੂਤ ਬੰਗਲਾ। ਤੇ ਇਹ ਫੇਰ ਦੂਜੀ ਸਾਈਡ ਵੀ ਕੱਪੜੇ ਆ ਗਏ ਆ, ਸੂਟ ਜੇ ਕਿਸੇ ਨੇ ਲੈਣੇ ਹੋਣ ਹਨਾ। ਤੇ ਇਹ ਦੂਜਾ ਸਮਾਨ ਆ। ਤੇ ਤੁਸੀਂ ਜਿਹਨੇ ਵੀ ਮਤਲਬ ਮੇਲਾ ਵੇਖਣਾ, ਇਹ ਰੋਜ਼ ਗਾਰਡਨ ਦੇ ਬਿਲਕੁਲ ਨਾਲ ਹੀ ਆ, ਨਹਿਰ ਦਾ ਪੁਲ ਆ ਜਿਹੜਾ, ਉਹਦੇ ਨੀਚੇ ਆ ਦੂਜੀ ਸਾਈਡ, ਠੀਕ ਹੈ। ਜਦੋਂ ਆਪਾਂ ਗੋਨਿਆਣੇ ਰੋਡ ਨੂੰ ਆਉਂਦੇ ਹਾਂ, ਉੱਥੇ ਆ। ਇਹ ਟਾਵਰ ਜਿਹਾ ਬਣਿਆ ਹੋਇਆ ਸੀ, ਸ਼ਾਮ ਨੂੰ ਲਾਈਟਾਂ ਔਨ ਹੋ ਗਈਆਂ ਸੀ। ਦੇਖੋ ਹੁਣ ਸਾਡੇ ਆਉਣ ਦਾ ਟਾਈਮ ਹੋ ਗਿਆ ਸੀਗਾ ਤੇ ਹੁਣ ਲਾਈਟਾਂ ਔਨ ਹੋ ਚੁੱਕੀਆਂ ਸਾਰੀਆਂ। ਦੇਖੋ ਆਹ ਇਹਦਾ ਬਾਹਰਲਾ ਵਿਊ ਦੇਖ ਲਓ ਤੁਸੀਂ ਚੰਗੀ ਤਰ੍ਹਾਂ। ਤੇ ਹੁਣ ਐਂਟਰੀ ਵਾਲੀਆਂ ਲਾਈਟਾਂ ਵੀ ਔਨ ਹੋ ਗਈਆਂ ਕਿਉਂਕਿ ਹਨੇਰਾ ਹੋ ਚੱਲਿਆ ਸੀਗਾ। ਤੇ ਮੇਲਾ ਵੇਖ ਕੇ ਅਸੀਂ ਵਾਪਸ ਆਉਣ ਲੱਗੇ ਸੀਗੇ ਘਰੇ। ਤੇ ਚਲੋ ਇੰਨੇ ਨਾਲ ਬੱਚੇ ਖੁਸ਼ ਹੋ ਗਏ ਕਿਉਂਕਿ ਪੇਪਰ ਦੇ ਕੇ ਹਟੇ ਸੀਗੇ ਹਨਾ, ਤਾਂ ਕਰਕੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you for watching.